ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦਾ ਖਾਸ ਰੂਪ ਸਾਧ ਸੰਗਤ ਜੀ, ਗੁਰੂ ਸਾਹਿਬਾਨ ਜੀ ਦੀ ਕਿਰਪਾ ਦਾ ਸਦਕਾ ਅੱਜ ਆਪਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਤਿਗੁਰਾਂ ਦੀ ਉਚਾਰਨ ਕੀਤੀ ਹੋਈ gurbani ਸ੍ਰੀ ਜਪੁਜੀ ਸਾਹਿਬ ਜੀ ਦੇ ਆਰੰਭ ਦੇ ਵਿੱਚ ਜੋ ਸਤਿਗੁਰੂ ਜੀ ਨੇ ਮੂਲ ਮੰਤਰ ਉਚਾਰਨ ਕੀਤਾ ਹੈ, ਇਸ ਮੂਲ ਮੰਤਰ ਦੇ ਵਿੱਚ ਕਿੰਨੀ ਤਾਕਤ ਹੈ, ਅਨੇਕਾਂ ਹੀ ਇਤਿਹਾਸ ਮਿਲਦੇ ਨੇ। ਤੇ ਅੱਜ ਆਪਾਂ ਇੱਕ ਇਤਿਹਾਸਕ ਘਟਨਾ ਸਾਂਝੀ ਕਰਨ ਲੱਗੇ ਹਾਂ। ਸਰਦਾਰ ਮਿਹਰਬਾਨ ਸਿੰਘ ਜੋ ਸਿੰਗਾਪੁਰ ਦੇ ਇੱਕ ਬਹੁਤ ਹੀ ਨਾਮੀ ਸ਼ਖਸੀਅਤ ਹੋਏ ਨੇ, ਇਤਿਹਾਸਕਾਰ ਨੇ ਜ਼ਿਕਰ ਕੀਤਾ ਹੈ ਕਿ ਉਹਨਾਂ ਦਾ ਮਿਲਾਪ ਸਿੰਗਾਪੁਰ ਦੇ ਵਿੱਚ ਸਰਦਾਰ ਮਿਹਰਬਾਨ ਸਿੰਘ ਜੀ ਦੇ ਨਾਲ ਹੋਇਆ ਤੇ ਗੱਲਬਾਤ ਦੌਰਾਨ ਸਰਦਾਰ ਮਿਹਰਬਾਨ ਸਿੰਘ ਜੀ ਨੇ ਇਤਿਹਾਸਕਾਰ ਨੂੰ ਦੱਸਣਾ ਕੀਤਾ ਕਿ ਵੀਰ, 70ਵੇਂ ਦਹਾਕੇ ਦੇ ਵਿੱਚ ਅਸੀਂ ਪਾਕਿਸਤਾਨ ਦੇ ਗੁਰਦੁਆਰਿਆਂ ਸਾਹਿਬ ਦੇ ਜੋ ਦਰਸ਼ਨ ਕਰਨ ਵਾਸਤੇ ਗਏ ਤੇ ਉਸ ਵੇਲੇ ਪਾਕਿਸਤਾਨ ਦੇ ਰਾਸ਼ਟਰਪਤੀ ਜਨਰਲ ਅਯੂਬ ਖਾਨ ਜੀ ਉਹਨੇ ਦਿਨੀਂ ਪਾਕਿਸਤਾਨ ਦੇ ਰਾਸ਼ਟਰਪਤੀ ਸਨ। ਉਹਨਾਂ ਸਾਨੂੰ ਆਪਣੇ ਘਰ ਚਾਹ ਪਾਣੀ ਵਾਸਤੇ ਸੱਦਿਆ ਤੇ ਜਦੋਂ ਅਸੀਂ ਉਹਨਾਂ ਦੇ ਡਰਾਇੰਗ ਰੂਮ ਦੇ ਵਿੱਚ ਵੜੇ ਤਾਂ ਮੈਂ ਸਾਹਮਣੇ ਦੀਵਾਰ ਦੇਖ ਕੇ ਹੱਕਾ ਬੱਕਾ ਰਹਿ ਗਿਆ। ਉਸ ਉੱਪਰ ਪੇਂਟਿੰਗ ਦੇ ਨਾਲ ਲਿਖਿਆ ਹੋਇਆ ਸੀ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਤੇ ਇਹਦੇ ਹੇਠਾਂ ਦੋ ਫਰੇਮ ਲਟਕ ਰਹੇ ਸਨ। ਇੱਕ ਫਰੇਮ ਤੇ ਪੰਜਾਬੀ ਵਿੱਚ ਤੇ ਦੂਜੇ ਫਰੇਮ ਵਿੱਚ ਉਰਦੂ ਦੇ ਵਿੱਚ ਮੂਲ ਮੰਤਰ ਲਿਖਿਆ ਹੋਇਆ ਸੀ। ਸਾਡੀ ਰਸਮੀ ਗੱਲਬਾਤ ਸ਼ੁਰੂ ਹੋਈ। ਮੈਨੂੰ ਮੂਲ ਮੰਤਰ ਬਾਰੇ ਜਾਣਨ ਦੀ ਬਹੁਤ ਕਾਹਲੀ ਸੀ ਤੇ ਮੈਂ ਗੱਲਾਂ ਨੂੰ ਵਿਚਾਲੇ ਟੋਕ ਕੇ ਪੁੱਛ ਹੀ ਲਿਆ ਕਿ ਜਨਰਲ ਸਾਹਿਬ, ਜੇਕਰ ਆਪ ਜੀ ਇਜਾਜ਼ਤ ਦੇਵੋ ਤਾਂ ਮੈਂ ਇਸ਼ਾਰਾ ਕਰਕੇ ਇਸ ਮੂਲ ਮੰਤਰ ਬਾਰੇ ਜਾਣਨਾ ਚਾਹੁੰਦਾ। ਉਹਨਾਂ ਨੇ ਇੱਕ ਮਿੰਟ ਲਈ ਚੁੱਪ ਸਾਧੀ ਤੇ ਫਿਰ ਬੋਲੇ ਕਿ ਸੰਗਤ ਜੀ, ਇਹ ਗੁਰੂ ਨਾਨਕ ਸਾਹਿਬ ਜੀ ਦਾ ਉਹ ਕਲਾਮ ਹੈ ਜਿਸ ਦੇ ਸਹਾਰੇ ਅੱਜ ਮੈਂ ਰਾਸ਼ਟਰਪਤੀ ਦੀ ਪਦਵੀ ਤੱਕ ਪਹੁੰਚਿਆ ਹੋਇਆ। ਫਿਰ ਨਾਲ ਹੀ ਉਹਨਾਂ ਨੇ ਦੱਸਿਆ ਕਿ ਮੈਂ ਐਬਟਾਬਾਦ ਖਾਲਸਾ ਸਕੂਲ 'ਚ ਪੜ੍ਹਿਆ ਕਰਦਾ ਸੀ ਤੇ ਸਭ ਤੋਂ ਨਲਾਇਕ ਵਿਦਿਆਰਥੀ ਹੋਣ ਕਰਕੇ ਮੈਨੂੰ ਹਰ ਰੋਜ਼ ਕਲਾਸ ਦੇ ਵਿੱਚ ਕੁੱਟ ਪੈਂਦੀ।
ਇੱਕ ਦਿਨ ਮੈਂ ਸੋਚਿਆ ਕਿ ਰੋਜ਼-ਰੋਜ਼ ਕੁੱਟ ਖਾਣ ਦੇ ਨਾਲੋਂ ਤਾਂ ਚੰਗਾ ਹੈ ਵੀ ਸਕੂਲ ਹੀ ਨਹੀਂ ਜਾਂਦੇ। ਰਸਤੇ ਦੇ ਵਿੱਚ ਗੁਰਦੁਆਰਾ ਸਾਹਿਬ ਸੀ। ਜਿਵੇਂ ਬੱਚਿਆਂ ਦਾ ਸੁਭਾਅ ਹੁੰਦਾ ਹੈ, ਉਸੇ ਤਰ੍ਹਾਂ ਸਕੂਲ ਤੋਂ ਡਰਦਾ ਹੋਇਆ ਮੈਂ ਵੀ ਲੁਕਣ ਵਾਸਤੇ ਗੁਰਦੁਆਰਾ ਸਾਹਿਬ ਦੇ ਵਿੱਚ ਚਲਿਆ ਗਿਆ ਤੇ ਗੁਰਦੁਆਰਾ ਸਾਹਿਬ ਦੇ ਬਾਬਾ ਜੀ ਮੈਨੂੰ ਜਾਣਦੇ ਸਨ। ਉਹਨਾਂ ਨੇ ਮੈਨੂੰ ਵੇਖ ਲਿਆ। ਉਹ ਕਹਿਣ ਲੱਗੇ, "ਅਜੂਬਿਆ, ਕਿੱਧਰ ਤੁਰਿਆ ਫਿਰਦਾ ਹੈਂ? ਤੇਰਾ ਤਾਂ ਭਾਈ ਸਕੂਲ ਦਾ ਸਮਾਂ ਹੈ।" ਮੈਂ ਕਿਹਾ, "ਬਾਬਾ ਜੀ, ਮੈਂ ਸਕੂਲ ਨਹੀਂ ਜਾਣਾ, ਮੈਨੂੰ ਤਾਂ ਰੋਜ਼ ਕੁੱਟ ਪੈਂਦੀ ਹੈ, ਮੈਥੋਂ ਕੁੱਟ ਨਹੀਂ ਖਾਧੀ ਜਾਂਦੀ।" ਉਹਨਾਂ ਮੈਨੂੰ ਪਿਆਰ ਦੇ ਨਾਲ ਬੁੱਕਲ ਵਿੱਚ ਲੈ ਕੇ ਸਮਝਾਉਣ ਲੱਗੇ, ਕਹਿੰਦੇ, "ਅਜੂਬਿਆ ਬੇਟਾ, ਪੜ੍ਹੀਦਾ ਹੁੰਦਾ ਹੈ, ਪੜ੍ਹਾਈ ਬੜੇ ਕੰਮ ਆਉਂਦੀ ਹੈ।" ਮੈਂ ਉਹਨਾਂ ਨੂੰ ਫਿਰ ਕਿਹਾ ਕਿ ਬਾਬਾ ਜੀ, ਮੈਥੋਂ ਰੋਜ਼-ਰੋਜ਼ ਕੁੱਟ ਨਹੀਂ ਖਾਧੀ ਜਾਂਦੀ। ਉਹ ਬਾਬਾ ਜੀ ਕਹਿਣ ਲੱਗੇ, "ਜੇ ਤੇਰੀ ਕੁੱਟ ਦਾ ਪ੍ਰਬੰਧ ਕਰ ਦਈਏ, ਫਿਰ ਤਾਂ ਸਕੂਲ ਜਾਵੇਂਗਾ?" ਮੈਂ ਕਿਹਾ, "ਹਾਂਜੀ।" ਮੈਨੂੰ ਕਹਿੰਦੇ, "ਅਜੂਬਿਆ, ਜਦੋਂ ਤੂੰ ਸਕੂਲ ਜਾਇਆ ਕਰੇਂ, ਮੂਲ ਮੰਤਰ ਦਾ ਪਾਠ ਕਰਦਾ ਜਾਇਆ ਕਰ, ਜਾਂ ਅੱਜ ਤੋਂ ਬਾਅਦ ਵਿੱਚ ਤੇਰੇ ਤੇ ਕੁੱਟ ਨਹੀਂ ਪੈਂਦੀ।" ਮੈਂ ਮੂਲ ਮੰਤਰ ਦਾ ਪਾਠ ਕਰਦਾ ਸਕੂਲ ਚਲਿਆ ਗਿਆ। ਅੱਜ ਪਹਿਲਾ ਦਿਨ ਸੀ ਕਿ ਮੈਨੂੰ ਕੁੱਟ ਨਹੀਂ ਪਈ। ਮੈਂ ਹਰ ਰੋਜ਼ ਮੂਲ ਮੰਤਰ ਦਾ ਪਾਠ ਸਕੂਲ ਜਾਂਦਿਆਂ ਕਰਨਾ ਸ਼ੁਰੂ ਕਰ ਦਿੱਤਾ ਅਤੇ ਉਸ ਦਿਨ ਤੋਂ ਬਾਅਦ ਮੈਨੂੰ ਕਦੇ ਵੀ ਸਕੂਲ ਦੇ ਵਿੱਚ ਮਾਰ ਨਹੀਂ ਪਈ। ਇਸ ਤਰ੍ਹਾਂ ਸਮਾਂ ਬੀਤਦਾ ਗਿਆ। ਇਮਤਿਹਾਨਾਂ ਦੇ ਦਿਨ ਆ ਗਏ। ਮੈਂ ਫਿਰ ਬਾਬਾ ਜੀ ਦੇ ਕੋਲ ਪਹੁੰਚ ਕੇ ਬੇਨਤੀ ਕੀਤੀ, "ਬਾਬਾ ਜੀ, ਕਿਰਪਾ ਕਰੋ, ਅਰਦਾਸ ਕਰੋ, ਮੈਂ ਪਾਸ ਹੋ ਜਾਵਾਂ।" ਬਾਬਾ ਜੀ ਕਹਿੰਦੇ, "ਅਜੂਬਿਆ, ਤੈਨੂੰ ਬਾਬੇ ਨਾਨਕ ਦੀ ਕਲਾਮ ਮੂਲ ਮੰਤਰ ਦੇ ਲੜ ਲਾਇਆ ਏ, ਇਹਦਾ ਸਹਾਰਾ ਨਾ ਛੱਡੀਂ, ਜਾਂ ਜਿਸ ਵੀ ਪਦਵੀ ਤੇ ਪਹੁੰਚਣਾ ਹੈ, ਪਹੁੰਚ ਜਾਵੇਂਗਾ। ਅਗਰ ਜ਼ਿੰਦਗੀ ਦੇ ਵਿੱਚ ਕੋਈ ਔਂਕੜ ਆਵੇ ਤਾਂ ਬਾਬੇ ਨਾਨਕ ਦੀ ਇਸ ਕਲਾਮ ਨੂੰ ਪੜ੍ਹੀਂ।" ਜਨਰਲ ਅਯੂਬ ਖਾਂ ਅੱਖਾਂ ਭਰ ਕੇ ਵੈਰਾਗ ਦੇ ਵਿੱਚ ਆ ਕੇ ਬੋਲੇ, ਸਾਧ ਸੰਗਤ ਜੀ, ਅੱਜ ਅਗਰ ਮੈਂ ਇਸ ਪਦਵੀ ਤੱਕ ਪਹੁੰਚਿਆ ਤਾਂ ਸਿਰਫ ਬਾਬੇ ਨਾਨਕ ਦੀ ਇਸ ਕਲਾਮ ਦੇ ਸਹਾਰੇ।
ਇਸ ਤਰ੍ਹਾਂ ਇਤਿਹਾਸਕਾਰ ਜ਼ਿਕਰ ਕਰਦਾ ਵੀ ਉਸ ਤੋਂ ਬਾਅਦ ਸਾਨੂੰ ਵੀ ਜੋ ਪਾਕਿਸਤਾਨ ਗੁਰੂ ਘਰਾਂ ਦੇ ਵਿੱਚ ਦਰਸ਼ਨ ਕਰਨ ਦਾ, ਉੱਥੇ ਜਾਣ ਦਾ ਜੋ ਸਮਾਂ ਮਿਲਿਆ ਤੇ ਸਾਡੇ ਅਚਨਚੇਤ ਸਰਦਾਰ ਮਿਹਰਬਾਨ ਸਿੰਘ ਜੀ ਵੱਲੋਂ ਦੱਸੀ ਹੋਈ ਉਹ ਕਹਾਣੀ, ਉਹ ਇਤਿਹਾਸ ਯਾਦ ਆਇਆ ਤੇ ਮੈਂ ਉਸ ਦੁਕਾਨ ਦੇ ਉੱਤੇ, ਕਿਤਾਬਾਂ ਦੀ ਦੁਕਾਨ ਦੇ ਉੱਤੇ ਚਲਿਆ ਗਿਆ ਤੇ ਉਸ ਕਿਤਾਬਾਂ ਵਾਲੀ ਦੁਕਾਨ ਤੋਂ, ਵੀਰ ਤੋਂ ਜਾ ਕੇ ਮੈਂ ਜਨਰਲ ਅਯੂਬ ਖਾਨ ਦੀ ਜੀਵਨੀ ਮੰਗੀ ਤਾਂ ਦੁਕਾਨਦਾਰ ਨੇ ਇੱਕ ਕਿਤਾਬ, ਜਿਸ ਦਾ ਨਾਂ ਸੀ ਫਰੈਂਡਸ ਨਾਟ ਮਾਸਟਰ, ਮੇਰੇ ਸਾਹਮਣੇ ਰੱਖੀ। ਮੈਂ ਉਸ ਪੁਸਤਕ ਦੇ ਪੰਨੇ ਫਰੋਲੇ ਤੇ ਸਰਦਾਰ ਮਿਹਰਬਾਨ ਸਿੰਘ ਜੀ ਦੀ ਦੱਸੀ ਹੋਈ ਘਟਨਾ ਦੀ ਤਸੱਲੀ ਕੀਤੀ। ਇਸ ਤਰ੍ਹਾਂ ਸਤਿਕਾਰਯੋਗ ਪ੍ਰਿੰਸੀਪਲ ਸਰਦਾਰ ਸਤਵੀਰ ਸਿੰਘ ਜੀ ਹੋਰਾਂ ਨੇ ਵੀ ਇੱਕ ਥਾਂ ਤੇ ਅਯੂਬ ਖਾਨ ਦੀ ਇਸ ਘਟਨਾ ਦਾ ਵਰਣਨ ਆਪਣੀ ਕਿਤਾਬ ਦੇ ਵਿੱਚ ਕੀਤਾ ਹੈ। ਸੋ ਸਾਧ ਸੰਗਤ ਜੀ, ਇਹ ਸੀ ਇੱਕ ਇਤਿਹਾਸਕ ਘਟਨਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।